ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ Harvest hub ਚੈਨਲ ਤੇ। ਉਮੀਦ ਕਰਦਾ ਤੁਸੀਂ ਠੀਕ ਹੋਵੋਗੇ। ਲੱਗੇ ਹੋਆ ਤੂੜੀ ਵਾਲੀ ਮਸ਼ੀਨ ਤੇ, ਵੱਡੀ ਵੀ ਚੱਲਦੀ ਆ ਜਾਂ ਆਪਣੀ ਚੱਲਦੀ ਆ ਉਹ ਵੀ। ਬਾਕੀ ਉਹ ਚੱਲਦੀ ਮਸ਼ੀਨ। ਅੱਜ ਮਹਿੰਦਰਾ ਲਾਇਆ ਤੇ ਸੱਠ 'ਚ ਇੱਦਾਂ ਲੱਗਦੀ ਜਿੱਦਾਂ ਸ਼ੱਕ ਪੈਂਦੀ ਕਿ ਉਹਦੀ ਪੀਟੀਓ ਦੇ ਜਿਹੜਾ ਬੈਰਿੰਗ ਆ ਉਹ ਟੁੱਟ ਗਿਆ ਜਿੱਦਾਂ। ਰਾਤੀ ਆਵਾਜ਼ ਜਿਹੀ ਬਹੁਤ ਆਉਂਦੀ ਸੀਗੀ ਤੇ ਹੁਣ ਦੇਖਦੇ ਆ ਮਿਸਤਰੀ ਆਉਂਦਾ ਫਿਰ ਦੇਖਦੇ ਆ, ਕਿਉਂ ਜਦੋਂ ਉਹਨੂੰ ਹੱਥ ਨਾਲ ਘੁਮਾਉਂਦੇ ਆ ਨਾ ਆਪਾਂ ਪੀਟੀਓ ਨੂੰ, ਉਹਦੇ ਵਿੱਚ ਇਦਾਂ ਜਿਹੜੇ ਉਹਦੇ ਬੈਰਿੰਗ ਦੀਆਂ ਗੋਲੀਆਂ ਹੁੰਦੀਆਂ ਉਹ ਵਿੱਚ ਰੜਕਦੀਆਂ ਜਿੱਦਾਂ ਕਾਸੇ ਚੀਜ਼ 'ਚ ਵੱਜਦੀਆਂ। ਹੁਣ ਦੇਖਦੇ ਆ ਕੀ ਕਹਿੰਦੇ ਆ। ਉਧਰ ਮਹਿੰਦਰਾ ਚੱਲਦਾ ਅੱਜ, ਇਹ ਜੋੜਿਆ ਆ। ਬਾਕੀ ਜਾਂਦੇ ਆ ਮਸ਼ੀਨ ਤੇ ਵੱਡੀ ਤੇ, ਉਹ ਵੀ ਚੱਲਦੀ ਪਈ ਆ, ਫਿਰ ਦਿਖਾਉਣੇ ਆ ਉਹ ਵੀ ਤੁਹਾਨੂੰ। ਪਹੁੰਚ ਗਏ ਮਸ਼ੀਨ ਕੋਲ, ਚੱਲਦੀ ਆ। ਟੈਂਕ ਕੱਢਦੇ ਆ। ਅੱਜ ਸੱਠ ਇੱਥੇ ਆਇਆ ਆ, ਸੱਠ ਦਾ ਕਰਨਾ ਚੈੱਕਅਪ ਆਪਾਂ ਅੱਜ। ਇਹਦੀ ਸ਼ਾਫਟ ਟੁੱਟੀ ਆ ਇਹਦੀ ਲੱਗਦਾ। ਆ ਗਿਆ ਮਿਸਤਰੀ ਦੇਖਣ, ਦੇਖਦੇ ਆ ਕੀ ਕਹਿੰਦੇ ਆ। ਚੱਲਦੀ ਆ ਪਝੱਤਰ ਨਾਲ ਬਹੁਤ ਵਧੀਆ ਚੱਲਦੀ ਆ ਇਹਨਾਂ ਵੀ, ਤੇ ਬਾਕੀ ਲਾਉਣ ਵੀ ਸੁੱਕਾ ਹੀ ਆ। ਇੱਧਰ ਆ ਛੋਟਾ ਆਪਣਾ ਇਹ ਲਾਉਂਦਾ ਆ। ਤੇ ਹੁਣ ਚੱਲਦੇ ਆ ਮਸ਼ੀਨ ਕੋਲ, ਉੱਥੇ ਜਾ ਕੇ ਦੇਖਦੇ ਆ। ਉਹ ਜੀ ਚਲਾਤੀ ਆ, ਘੇਰਾ ਰਹਿੰਦਾ ਅੱਜ। ਬਾ ਵੱਢ ਹੋ ਜਾਣੇ ਅੱਜ, ਵਿਹਲੇ ਹੋ ਜਾਣਾ, ਅੱਜ ਆਖਰੀ ਦਿਨ ਆ। ਲਓ ਜੀ, ਸੀਜ਼ਨ ਦਾ ਹੋ ਗਿਆ ਐਂਡ, ਖਾ ਖੜਾਤੀ। ਕੱਲ੍ਹ ਨੂੰ ਲੱਗਾਂਗੇ ਹੁਣ ਸਾਫ ਸਫਾਈਆ ਕਰਨ ਇਹਦਾ। ਗਾਂਹ ਨੂੰ ਦੇਖਦੇ ਆ। ਸਵਰਾਜ ਹੀ ਇੱਕ ਹੋਰ ਲਿਆਉਣੇ ਨਵੀਂ, ਵਧੀਆ ਸਵਰਾਜ। ਬਾਕੀ ਜਾਣੀ ਕਿ ਦੇਸੀ ਮਸ਼ੀਨਾਂ ਵਾਂਗੂ ਆਵਾਜ਼ ਬੂਜ ਨਹੀਂ ਕਰਦੀ ਹੈਗੀਆਂ, ਰਡੈਕਸ਼ਨ ਆ ਇਹਦੀਆਂ, ਰੋਡ ਤੇ ਵਧੀਆ ਚੱਲਦੀ ਆ। ਸਵਰਾਜ ਹੀ ਇੱਕ ਹੋਰ ਲਿਆਵਾਂਗੇ ਨਵੀਂ। ਹੁਣ ਤਾਂ ਦੇਸੀਆਂ ਵਾਂਗੂ ਹੀ ਸਵਰਾਜ ਨੇ ਕੀਤੀ ਵਾ ਸਾਰੇ, ਜਾਣੀ ਕਿ ਚੇਂਜਰ ਵੀ ਦੂਏ ਪਾਸੇ ਲਾਤਾ ਇਹਦੇ, ਚੇਂਜਰ ਇੱਧਰ ਚੱਲਦਾ ਉਹਦੇ ਸਾਹਮਣੇ, ਤੇ ਉਹਦੇ ਚੇਂਜਰ ਦੇਸੀਆਂ ਵਾਂਗੂ ਉੱਧਰ ਲਾਤਾ, ਤੇ ਕਲੱਚ ਵੀ ਉੱਧਰ ਲੈ ਗਏ, ਗੇਅਰ ਵੀ ਉੱਧਰ ਲੈ ਗਏ, ਸਾਰਾ ਕੁਝ ਪਰਲੇ ਪਾਸੇ ਲੈ ਗਏ। ਹੁਣ ਆਹ ਟਾਇਰ ਖੋਲ੍ਹਣ ਦੀ ਨਹੀਂ ਲੋੜ ਪਿਆ ਕਰਨੀ, ਜੋ ਕਲੱਚ ਲਾਉਣਾ ਉੱਧਰਲੇ ਟਾਇਰ ਖੋਲ੍ਹਣ ਦੀ ਲੋੜ ਪਿਆ ਕਰਨੀ ਆ। ਦੇਖਦੇ ਆਂ ਗਾਂਹ ਨੂੰ ਫਿਰ, ਪਰਮਾਤਮਾ ਨੇ ਸੁਣੀ ਜ਼ਰੂਰ ਲੈ ਕੇ ਆਵਾਂਗੇ, ਸਵਰਾਜ ਹੀ ਲਿਆਵਾਂਗੇ ਇੱਕ ਹੋਰ।
ਚੱਲਦਾ ਟਰੈਕਟਰ ਐਨ ਵਧੀਆ ਚੱਲਦਾ। ਤੇ ਬਾਕੀ ਰਾਤ ਨੂੰ ਅੱਜ ਇਹਦੇ ਬਦਲਾਂਗੇ ਬਲੇਡ, ਬਲੇਡ ਬਦਲ ਕੇ ਤਾਂ ਚਲਾਵਾਂਗੇ ਸਵੇਰ ਨੂੰ। ਹੁਣ ਖੜੀ ਕਰ ਦੇਣੀ ਆ ਛੇਤੀ ਤੇ ਟਾਈਮ ਨਾਲ ਬਲੇਡ ਵੀ ਬਦਲ ਹੋ ਜੂਗੇ। ਸਾਰੇ ਬਲੇਡ ਬਦਲਨੇ ਆ ਤੇ ਜਾਣੀ ਕਿ ਬਦਲਨੇ, ਪਾਸੇ ਘੁਮਾਉਣੇ ਆ ਥੋੜੇ ਜਿਹੇ, ਪਾਸੇ ਘੁਮਾ ਕੇ ਫੇਰ ਦੇਖਾਂਗੇ। ਇੱਕ ਰਾਤ ਨੂੰ ਪੁਲੀ ਚੇਂਜ ਕਰਨੀ ਹੈ ਇਹਦੀ, ਥ੍ਰੈਸ਼ਰ ਵਾਲੀ ਪੁਲੀ, ਚੱਕਰ ਵਧਾਉਣੇ ਥ੍ਰੈਸ਼ਰ ਦੇ, ਉਹਦੇ ਕਰਕੇ। ਬਾਕੀ ਰਿਪੋਰਟ ਓਕੇ ਆ ਪੂਰੀ, ਐਨ ਲੱਗਾ ਆ। ਸੱਠ ਕੱਲ੍ਹ ਨੂੰ ਛੱਡਾਂਗੇ ਏਜੰਸੀ ਚ, ਉਹਦਾ ਪੈਣਾ ਬੈਰਿੰਗ ਨਵਾਂ ਪੀਟੀਓ ਵਾਲਾ, ਉਹ ਫੇਰ ਕੱਲ੍ਹ ਨੂੰ ਛੱਡ ਕੇ ਆਵਾਂਗੇ। ਆਵੇ ਲਾਂਗਰੀ ਕੋਲ ਆਏ ਆ ਅੱਜ,
सुबह के लिए।
ਭਾਜੀ ਨੂੰ ਚਾਵਲ ਤਾਂ ਖਿਲਾ ਦੇ।
ਲੱਗਾ ਆ ਸਬਜ਼ੀਆਂ ਬਣਾਉਣ। ਕਾਹਦੀ ਆ ਸਬਜ਼ੀ ਓਏ?
ਸਬਜ਼ੀ ਤਾਂ ਆਲੂ ਦੀ ਹੈ, ਦਾਲ ਨਹੀਂ ਹਲੇ ਬਣੀ ਹੈ।
ਦਾਲ ਨਹੀਂ ਹੈ ਬਣੀ।
ਸਬਜ਼ੀ ਬਣ ਗਈ।
ਆਹ ਕੀ ਜੁਗਾੜ ਆ?
ਆਲੂ ਆ।
ਅੱਛਾ, ਇਹ ਆਲੂ ਆ। ਹੈ ਲਾ ਬਈ, ਆਲੂ
ਬਣਿਆ ਪਿਆ ਨਹੀਂ।
ਆਲੂ ਬਣੇ ਪਏ ਆ। ਚੌਲ
ਚਲੋ।
ਚਾਵਲ ਤਾਂ ਬਣ ਗਿਆ ਹੈ।
ਚੌਲ ਵੀ ਬਣ ਗਏ ਉਹਦੇ।
ਹਾਂ ਹਾਂ, ਬਦਲੇ।
ਸ਼ਿਮਲਾ ਮਿਰਚਾਂ ਕੱਟਦਾ ਸਵੇਰ ਲਈ,
ਇਹ ਤੂੰ ਮੇਰੇ ਲਈ ਕਰ।
ਦੇਖਿਆ
ਭਾਜੀ ਨੂੰ ਖਿਲਾ ਦੇ ਚਾਵਲ ਥੋੜਾ ਜਿਹਾ।
ਨਾ?
ਦਾਲ।
ਉਧਰ ਸੋਲਰ ਲਾਈਟ ਲਾਈ ਹੋਆ ਉਧਰ।
ਆਲੂ ਆਲੂ ਚਾਵਲ ਖਾਣਾ।
ਹਾਂ ਹਾਂ, ਆਲੂ ਚਾਵਲ ਚਲੂਗਾ, ਆਲੂ ਹੈ ਪੂਰਾ।
ਉਹ ਦਾਲ ਕਿਹੜੀ ਆ ਓਏ?
ਮੂੰਗੀ ਮੂੰਗੀ ਮਸਰ ਆ।
ਦਾਲ ਵੀ ਪਾ ਦੇ ਥੋੜਾ ਜਿਹਾ।
ਮੂੰਗੀ ਮਸਰ ਬਣਾਉਂਦਾ ਲਾਂਗਰੀ,
ਹੋਰ ਹੋਰ ਥੋੜਾ ਥੋੜਾ ਪਾ ਦੇ ਸਾਰੇ ਕੁਛ। ਚਮਚਾ ਹੈਗਾ।
ਖਲਾ ਇਹਨੂੰ।
ਚਮਚਾ ਨਹੀਂ ਹੈ ਹਮ ਲੋਗ।
ਉਹ ਸਾਡੇ ਨਾਲੋਂ ਤਾਂ ਹੀ ਚੰਗੇ ਆ, ਸੁੱਤੇ ਤਾਂ ਪਏ ਆ। ਇੱਕ ਐਸੀ ਆ ਲੱਗੇ ਹੋਂ ਬਲੇਡ ਬਦਲਣ, ਜਾ ਕੇ ਬਦਲਦੇ ਆ ਹੁਣ। ਇੱਕ ਲਾਈਨ ਬਦਲਤੀ ਸੀ। ਬੁਰੇ ਹਾਲ ਆ, ਨੀਂਦ ਵੀ ਨਹੀਂ ਪੂਰੀ ਹੁੰਦੀ ਹੈਗੀ। ਜਾਨੂੰ ਬੰਦਾ ਫੇਰ ਉੱਠ ਜਾਂਦਾ ਆ, ਦੋ ਕੁ ਵਜੇ ਸੌਂ ਜਾਂਦਾ ਆ, ਛੇ ਕੁ ਵਜੇ ਫੇਰ ਉੱਠ ਜੀਦਾ, ਦੋ ਪੰਜ ਵਜੇ, ਛੇ ਵਜੇ ਇੱਥੇ ਕੁ।